ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਾਤਾਂ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਜੀ, ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਹਿੰਦੇ ਸ਼ੋਬਰ ਵੀ ਆ ਗਿਆ ਜੀ ਤੜਕੋ ਤੜਕੀ। ਟਕਲਾ ਮੈਨ ਦੀ ਹਲਕ, ਹਲਕ ਦੀ ਸਕਾਰ ਹੈ ਇਹ, ਹਲਕ ਦਾ ਮੁੰਡਾ। ਤੇ ਓਕੇ ਆ ਬ੍ਰੋ, ਬਸ ਵੀਡੀਓ ਵਗੈਰਾ ਐਡਿਟ ਕਰਕੇ ਐਕਸਪੋਰਟ ਕਰ ਲਈ ਪਹਿਲਾਂ। ਆ ਮੁੰਡਾ ਕਿਵੇਂ ਹੈ? ਵਧੀਆ। ਕਿਵੇਂ ਵਧੀਆ ਹੈ? ਠੀਕ ਹੈ। ਮੇਰੀ ਆਵਾਜ਼ ਬਹੁਤ ਵਧੀਆ ਬਣ ਗਈ। ਹਾਂਜੀ, ਦੌਣੀ ਵੀ ਪਹੁੰਚ ਗਿਆ ਜੀ।
ਤੜਕੇ ਦੱਸ ਕੇ।
ਠੀਕ ਹੈ ਕਿ ਕਦੋਂ ਦੱਸ ਕੇ ਗਏ?
ਦੱਸਿਆ ਤੈਨੂੰ ਤੜਕੇ ਭਰਾ।
ਭਰਾਵਾ, ਉਹ ਤਾਂ ਵੀਡੀਓ ਚ ਸੀ, ਨਹੀਂ ਪਤਾ ਲੱਗਿਆ ਹੋਣਾ। ਠੀਕ ਹੈ, ਟੀਮ ਮੈਂਬਰ ਸਾਰੇ ਪਹੁੰਚ। ਉਹ ਸੱਚ ਹਾਂ, ਰਾਤ ਮੈਨੂੰ ਸੁਪਨਾ ਆਇਆ, ਦੱਸਣਾ ਹੀ ਭੁੱਲ ਗਿਆ। ਨੇਰੀ ਮੀਂਹ ਬਾਹਲਾ ਆਇਆ ਤੇ ਬੈਠਕ ਦੀ ਛੱਤ ਪਾੜ ਗਈ ਤਾਂਹ ਤੋਂ, ਵਿਰਲ ਪੈ ਗਈ ਪਰਲੇ ਪਾਸੋਂ ਐ ਫੁੱਟ 1.5 ਫੁੱਟ। ਤੇ ਆਪਦੇ ਤਾਂ ਲੋਟ ਰਾਟ ਕਰ ਸਿੱਟਾ ਤੇ ਪਰਦੀਆਂ ਵੀ ਸੜਕ ਤੇ ਸਾਰੀਆਂ। ਮੈਂ ਉਹ ਤੋਂ ਪਹਿਲਾਂ ਤਾਂ ਧਿਆਨ ਚ ਨਹੀਂ ਰਿਹਾ ਵੀ ਵਿਰਲ ਪੈ, ਤਾਂ ਐਂ ਲੱਗਾ ਮਾੜੀ ਜੀ ਉਹ ਐ ਤਰੇੜ ਐ। ਤੜਕੇ ਨੂੰ ਵਿੱਚ ਕਬੂਤਰ ਹੈ ਨਾ, ਵਾਹ ਵਾਹ ਨਿਗਾਹ ਜੀ ਮਾਰੀ, 6400 ਵਾਲੇ ਵੀ ਹੈ ਨਾ, ਹੋਰ ਵੀ ਕੋਈ ਦਿਖੇ ਨਹੀਂ। ਫੇਰ ਦੇਖੋ ਤੇ ਸੀ ਨਹੀਂ ਇੰਨੀ ਹੋ ਗਈ, ਪਤਾ ਨਹੀਂ ਕਿੱਧਰ ਸੁਪਨਾ ਕੀ ਗੱਲ ਜੀ ਬਣ ਗਈ ਭੈਣ ਦੇ।
ਕਿੰਨਾ ਬਣ ਗਿਆ ਤੇਰੇ ਵਾਲੀ।
ਇੱਕ ਗੱਲ ਹੋਰ, ਤੜਕੇ 3 ਵਜੇ, 4 ਵਜੇ ਜਾਂ 5 ਵਜੇ ਜਾਗ ਆਉਣੀ ਹੀ ਆਉਣੀ ਆ ਮੈਨੂੰ।
ਤੈਨੂੰ?
ਤੜਕੇ 5 ਵਜੇ, 4 ਵਜੇ, 3 ਵਜੇ ਆਪੇ ਜਾਗ ਖੁੱਲ੍ਹ ਜਾਂਦੀ ਮੇਰੀ।
ਸਰੀਰ ਫਰੈਸ਼ ਆ ਤੇਰਾ।
ਲੈ, ਫਰੈਸ਼ ਨਾ ਵਾਈ ਕਹਿਣਾ ਸਰੀਰ ਚ। ਹਟ ਜਾਓ ਬਾਬੇ, ਲਾਈਟਾਂ ਲੂਟਾਂ ਹੀ ਬੁਝਾ ਦੇ ਗਏ, ਇੱਧਰਲੀ ਤਾਂ ਮਾਤਾ ਬੁਝਾ ਗਈ ਸੀਗੀ। ਹਾਂਜੀ, ਖੋਲੀਏ ਬੈਠਕ। ਖੁੱਲ ਜਾ ਸਿਮ ਸਿਮ। ਹਾਂ ਬੇਟਾ, ਸਿਰ 'ਚ ਬੈਠਣਾ ਮਾਰਿਓ। ਓਕੇ ਹੋ ਗਈ ਜੀ, ਲਾਈਟ ਕਰਤੀ ਬੰਦ। ਤੇ ਅੱਜ ਫਿਰ ਐਂ ਕਰਦੇ ਆ, ਜਾਂ ਤਾਂ ਬਾਈ ਗੋਰੇ ਕੋਲੇ ਚੱਲਾਂਗੇ ਤੇ ਜਾਂ ਅੱਜ ਸਾਰੇ ਕਬੂਤਰਾਂ ਦੀ ਖੰਭਾਂ ਦੀ ਜਾਂਚ ਕਰਨੀ ਆ ਆਪਾਂ। ਜਾਂ ਗੋਰੇ ਕੋਲੇ ਜਾਂ ਕਬੂਤਰਾਂ ਦੇ ਖੰਭਾਂ ਦੀ ਜਾਂਚ ਤੇ ਬਗਲਾਂ ਪੱਟਣੀਆਂ, ਆਹ ਦੋ ਕੰਮ ਹੀ ਕਰਨੇ ਅੱਜ। ਭੂਤ ਤਾਂ ਬਸ ਇੱਕ ਦਿਨ ਹੀ ਖਿੱਚੂਗਾ, ਉਦੋਂ ਬਾਅਦ ਤਾਂ ਖਿੱਚਣੋਂ ਹਟ ਜੂ, ਫਿਰ ਤਾਂ ਭੂਤ ਕਨੀ ਮੂੰਹ ਹੀ ਨਹੀਂ ਕਰਦਾ। ਭੂਤ ਚੰਗੀ ਨਹੀਂ ਲੱਗਣੀ ਤੈਨੂੰ ਉਦੋਂ ਬਾਅਦ ਤਾਂ, ਭੂਤ ਆਖੇਗਾ ਭੈੜਾ ਹੀ ਪਈ, ਕੰਮ ਗਲਤ ਹੋ ਗਿਆ।
ਆਏ ਕਬੂਤਰਾ।
ਲਓ ਜੀ, ਸਾਡਾ ਯਾਰ ਬਲਜੀਤ ਵੀ ਪਹੁੰਚ ਚੁੱਕਿਆ ਏ। ਹੁਣ ਆਪਾਂ ਬਲਜੀਤ ਆਵਾਜ਼ ਉਹ ਕਰਾ ਲਈ ਐ। ਮੋਡੀਫਾਈ ਕਰਾਈ ਆਵਾਜ਼। ਹਾਂ ਪੁੱਤ, ਕਿਵੇਂ ਐ? ਕੀ ਗੱਲ ਆ, ਡਰਦਾ ਕਾਹਤੋਂ?
ਇਹਨੂੰ ਨਾ ਚੱਕੀ, ਥੱਲੇ ਖਰਗੋਸ਼ ਆ। ਇਹ ਥੱਲੇ ਖਰਗੋਸ਼ ਆ।
ਹੈਂ? ਇਹਦੇ ਥੱਲੇ ਚੂਚਾ, ਇਹਦੇ ਥੱਲੇ ਚੂਚਾ। ਧੌਣ ਚੱਕ, ਧੌਣ ਚੱਕ ਦੇ ਬੱਚੇ ਇਹਦੇ ਥੱਲੇ। ਧੌਣ ਚੱਕ ਦੇ ਬੱਚੇ ਵੇਖੇ ਕਦੇ? ਧੌਣ ਚੱਕ ਦੇ ਬੱਚੇ।
ਦੇਖ ਲੈ।
ਧੌਣ ਚੱਕ ਦੇ ਬੱਚੇ। ਧੌਣ ਚੱਕ ਦੇ ਬੱਚੇ ਨਹੀਂ ਦੇਖੇ?
ਅਸੀਂ ਤਾਂ ਵੇਖਿਆ ਬਈ।
ਤੂੰ ਦੇਖੇ ਨਹੀਂ ਧੌਣ ਚੱਕ ਦੇ?
ਇਹਦੇ ਵਿੱਚ।
ਧੌਣ ਚੱਕ ਵੇਖੇ ਕਿ ਨਹੀਂ? ਹਾਂ, ਹਾਂ। ਹਾਂ ਬਲਜੀਤ, ਫਿਰ ਕੰਮ ਕਰਾ ਕੇ ਕਿੱਧਰ ਨਾਲ?
ਚੱਲ।
ਹਾਂ, ਬਲਜੀਤ ਨਾਲ ਚੱਲਦੇ ਆਂ ਜੀ ਕੰਮ ਕਰਨ। ਬਲਜੀਤ ਜੀ, ਕੀ ਕਰਨਾ ਆਪਾਂ, ਦੱਸੋ ਜੀ।
ਆਪਾਂ ਉਹ ਲਿਆਉਣੀ ਆ।
ਹਾਂ, ਕੀ ਕਹਿੰਦੇ ਹੁੰਦੇ ਉਹਨੂੰ? ਚੱਕਣ ਵਾਲੀ ਉਹ।
ਜਿਹਦੇ ਨਾਲ ਗਾਂ ਚੱਕਦੇ ਹੁੰਦੇ ਸੀ ਪਿਛਲੇ ਸੀਜ਼ਨ, ਗਾਂ ਚੱਕ ਕੇ ਆਏ। ਓ ਯਾਰ, ਮੋਟਰ ਕੱਢਣ ਵਾਲੀ ਜੋ ਆਏ, ਉਹ ਦੁੰਬ ਜਾਣ ਲੱਗ ਗਿਆ ਤਾਂ, ਉਹ ਤਾਂ ਟੈਂਟ ਜਿਹਾ ਲਿਆਉਣਾ, ਠੀਕ ਆ ਕਿ ਨਹੀਂ?
ਮੈਂ ਹੱਥ ਮਾਰ
ਮੈਂ ਵੀ ਹੱਥ ਹੀ ਕੱਢੇ ਯਾਰ।
ਲੈ ਠੀਕ। ਤੇ ਯਾਰ ਦਾ ਫੋਰਡ 3700 ਜਹਾਜ਼ ਵਰਗਾ, ਨੀ ਜਹਾਜ਼ ਵਰਗਾ, ਨੀ ਬੱਲੀਏ, ਆਹ। ਚੱਲ ਵੀ ਜੀ ਸਾਡੀ ਸਾਰੀ ਗੈਂਗ। Gang, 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 gang. ਹਾਂਜੀ, ਆ ਗਏ ਜੀ ਘੋੜਾ ਚੱਕਾ, ਉਹ ਘੋੜਾ ਕਿਹੜਾ ਹੈ? ਉਹ ਗਲਤੀ ਹੋ ਗਈ। ਪੀਂਘਾਂ ਲੈਣ, ਪੀਂਘਾਂ ਲੈਣ। ਚੋਬਰ ਦੇ ਜਾਨਵਰ ਦਿਖਾ ਦਈਏ, ਮਾਰਦੇ ਨਹੀਂ ਕਿ ਛਤਰੀ ਤੇ, ਕਿ ਰਹਿਣ ਦੇ? ਚੱਲ ਰਹਿਣ ਦੋ, ਸਪੈਸ਼ਲ ਦਿਖਾਵਾਂਗੇ ਕਿਸੇ ਦਿਨ, ਠੀਕ ਹੈ ਕਿ ਨਹੀਂ? ਤੇ ਬਸ ਉਹ ਆ ਸਹੀ ਗੱਲ, ਨਾ ਜ਼ੋਰ ਲਾ, ਆ ਜਾ ਬਾਈ, ਬਾਈ ਆ ਜਾ, ਪੱਟ ਤੀ ਮੁੰਡਿਆਂ ਨੇ, ਆ ਜਾ ਬਾਈ, ਪੱਟ ਤੀ। ਮੁੰਡੇ ਕਹਿੰਦੇ ਜੀ ਬਾਹਲੇ ਕੰਮ ਵਾਲੇ, ਇੰਜਨ ਹੀ ਪੱਟ ਕੇ ਰੱਖ ਤੇ ਜੀ ਪਾਸੇ। ਆਏਂ ਹੈ ਜੀ ਕੰਮ ਹੈ। ਫੋਰਡ ਦਾ ਡਿੱਗ ਬੱਚਾ ਕੇ ਅੰਦਰ ਰੱਖ ਲਿਆ ਸੀ। ਆ ਗਿਆ ਬੰਦਾ, ਵੇਖੋ, ਗੁਰੂ ਕਾ ਖਾਲਸਾ। ਇੰਨੀ ਹਰਕਤ ਹਰੀ ਆ ਸਾਡੇ ਸਾਰਿਆਂ ਦੀ, ਸਾਡੀ ਸਾਰੀ ਟੀਮ ਦੀ, ਵੀ ਲਾਈਟ ਤਾਂ ਸੱਚੀ ਨਹੀਂ ਬੁਝਾਉਣੇ ਯਾਰ, ਸਾਰੇ ਵੇਖ ਵੇਖ ਕੇ ਮੁੜ ਜਾਂਦੇ ਆ। ਨਾ ਜੀ, ਲਾਈਟ ਨੂੰ ਹੱਥ ਨਹੀਂ ਪਾਉਣਾ ਕਿਸੇ ਨੇ ਵੀ, ਐਵੇਂ ਬਿਜਲੀ ਦੀ ਬਚਤ ਹੋ ਜਾਊਗੀ। ਉਹ ਉੱਥੇ ਬਈ ਇੰਜਨ ਉਂਜਨ ਚੱਕੀ ਜਾਂਦੇ, ਖੋਲ੍ਹੀ ਜਾਂਦੇ, ਕੰਮ ਕਰੀ ਜਾਂਦੇ ਸਾਰੇ, ਤਾਂ ਕਰਕੇ ਸਾਰੀਆਂ ਬਾਈਕਸ ਇੱਥੇ ਖੜੀਆਂ। ਆਪਾਂ ਆ ਕੇ ਘਰੇ ਰੋਟੀ ਖਾਣੀ ਸੀ, ਨਾਲੇ ਐਂ ਕਰਦੇ ਆ, ਜਿਹੜੇ ਸੱਤ ਕਬੂਤਰ ਆਪਣੇ, ਉਹਨਾਂ ਨੂੰ ਧੁੱਪੇ ਪਾ ਦਿੰਦੇ ਆ ਜਾਲ 'ਚ ਅੱਜ, ਠੀਕ ਹੈ। ਜਾਲ ਜੂਲ ਮੈਂ ਕਰਾਂ ਸੈੱਟ ਵੈਟ ਤੇ ਜਾਨਵਰ ਪਾਵਾਂ ਧੁੱਪੇ, ਫਿਰ ਤੁਹਾਨੂੰ ਦਿਖਾਉਣਾ ਹੈਗਾ, ਠੀਕ ਹੈ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਰੂਟੀ ਖਾ ਜਾਂਦੀ ਤੇ ਓਕੇ ਦੀਆਂ ਰਿਪੋਰਟਾਂ ਹੋ ਗਈਆਂ, ਠੀਕ ਹੈ ਕਿ ਨਹੀਂ? ਹੁਣ ਦੇਖਦੇ ਆ ਕੀ ਬਣਦਾ ਹੈ। ਤੇ ਵਾਹ, ਲੰਬੀ ਵਾਲਾ ਮੁੰਡਾ ਵੀ ਆਇਆ ਹੋਇਆ ਹੈ। ਹੈਲੋ, ਹੈਲੋ, ਹੈਂ? ਹਾਂਜੀ, ਚੱਲਦੇ ਆਂ ਜੀ, ਚਲੋ ਫਿਰ ਖੇਤ। ਮੈਂ ਜਾਣਾ, ਇਹਨੂੰ ਅੰਦਰ ਲਾ ਦੇ। ਮੈਂ ਜਾਣਾ ਗੱਡੀ ਤੇ ਮੋਟਰਸਾਈਕਲ ਲੈ ਕੇ, ਇਹ ਮੁੰਡਾ ਮਗਰੋਂ ਦਮਨੀ ਤੇ ਬੱਚੀ ਨੂੰ ਮੇਰੇ ਕੋਲੇ ਖੇਤ ਡਰੌਪ ਕਰ ਜੂਗਾ, ਠੀਕ ਹੈ। ਮੈਂ ਚੱਲਿਆ ਵੀ ਖੇਤ, ਠੀਕ ਹੈ। ਹਾਂ, ਫੜ ਲੈ ਘਰ ਦੀ ਚਾਬੀ, ਜੱਟ ਹੋ ਗਿਆ ਸ਼ਰਾਬੀ। ਆ ਲੈ ਫੜ ਲੈ ਘਰ ਦੀ ਚਾਬੀ, ਜੱਟ ਹੋ ਗਿਆ ਸ਼ਰਾਬੀ। ਨਿਗਾਹ ਰੱਖੀ ਜਾਣਾ।
ਦਾਣੇ ਆਪਾਂ ਨੂੰ।
ਓਏ, ਦਾਣੇ ਤੋਂ ਤਾਂ ਨਹੀਂ ਲੱਛੇ?
ਨਹੀਂ ਲੱਛੇ।
ਠੀਕ ਆ, ਓਕੇ ਯਾਰ। ਹਾਂਜੀ ਮੇਰੇ ਦੋਸਤੋ, ਤੇ ਸਾਰੀ ਟੀਮ ਇਕੱਠੀ ਜਾਊਗੀ ਜੀ ਖੇਤ ਨੂੰ। ਉਹ ਜਿਹੜੀ ਬੁੜੀ ਲਾਈ ਹੈ ਗੋਹੇ ਕੂੜੇ ਤੇ, ਹਨਾ, ਉਹ ਗੋਹਾ ਕੂੜਾ ਸਿੱਟੀ ਜਾਂਦੀ ਹੈ, ਲੋਡ ਕਰੀ ਜਾਂਦੀ ਹੈ ਗੱਡੀ ਆਪਣੀ। ਫਿਰ ਚੱਲਾਂਗੇ ਭਰ ਕੇ ਆਪਾਂ, ਦੇਖਾਂਗੇ ਕੀ ਬਣਦਾ ਹੈ। ਹੋਰ ਬੇਬੇ ਕਿਵੇਂ ਐ? ਠੀਕ ਆ। ਛੋਲਗਾ ਲੈ ਲਿਆ? ਛੋਲਗਾ ਲੈ ਲਿਆ?
ਠੀਕ ਹੈ, ਇਕੱਠੇ ਚੱਲਾਂਗੇ ਜੀ। ਹੁਣ ਗੋਹਾ ਕੂੜਾ ਪਾ ਦੇ, ਟਰੱਕ ਗੱਡੀ ਲੋਡ ਕਰ ਦਿੰਦੇ ਆਪਣੀ। ਤੇ ਬਾਕੀ ਬੜੇ ਸੁੰਦਰ ਲੱਗ ਰਹੇ ਜੀ ਮੈਨੂੰ ਤਾਂ ਪੰਛੀ ਬਾਹਰ ਬੈਠੇ। ਹਾਏ, ਜੀ ਲੱਗੀ ਜਾਂਦਾ ਵੇਖ ਵੇਖ ਕੇ ਬੂ। ਹਾਏ। ਲਓ ਜੀ, ਵੈਸੇ ਤਾਂ ਦੁਕਾਨ ਤੋਂ ਨਿਊ ਮੋਚਨਾ ਵੀ ਲਿਆਂਦਾ ਸੀ ਆਪਾਂ ਕਬੂਤਰਾਂ ਦੇ ਕਾਣੇ ਕੂਣੇ ਖੰਭ ਪੱਟਣ ਨੂੰ। ਬਾਕੀ ਮੋਚਨਾ ਕੰਮ ਕਰਦਾ ਠੀਕ ਆ, ਨਹੀਂ ਮੂੰਹ ਨਾਲ ਪੱਟਦੇ ਹੋਈਏ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ। ਲਓ ਜੀ, ਕਹਿੰਦੇ ਇੱਧਰ ਜੱਟ ਦੀ ਬੱਕੀ। ਵਾਧਾ ਵੀ ਨਹੀਂ ਹੋਇਆ, ਤੇਰੇ ਵਾਲਾ ਹੀ ਹੈ ਜਮਾਂ।
ਬਿੰਬੜੀ ਹੈ।
ਜਿੱਡਾ ਤੇਰਾ ਮੂੰਹ ਓਡਾ ਹੀ ਇਹਦਾ ਫੇਰ ਹੀ ਹੈ। ਜੱਟ ਦੀ ਬੱਕੀ ਹੈ, ਜੱਟ ਦੀ ਬੱਕੀ ਖੇਤਾਂ ਦੇ ਵਿੱਚ ਪਈ ਐ। ਇਹ ਤੋਂ ਹੀ ਬੈਠਾ ਹੈ। ਇਹਨੂੰ ਡਰ ਲੱਗਦਾ ਬਾਹਰੋਂ, ਇਹਨੂੰ ਬਾਹਰੋਂ ਡਰ ਲੱਗਦਾ।
ਹੁਣ ਤਾਂ ਇਹਦੇ ਕੋਲੋਂ ਮੈਂ
ਬਾਹਰੋਂ ਡਰ ਲੱਗਦਾ ਇਹਨੂੰ, ਤਾਂ ਹੀ ਪਾਣੀ ਪੂਣੀ ਪਈ ਅੰਦਰ ਵਹਾ ਕੇ। ਨਹੀਂ ਤੂੜੀ ਨਾਲ ਐਵੇਂ ਵੇਖੀ ਜਾਂਦਾ ਵੀ ਹੁਣ ਮੈਂ ਵੀ ਕਿੰਨੇ ਦੀ ਵਿਕੂਗੀ ਆਪਣੀ। ਇੱਥੇ ਐਂ ਵੇਖੀ ਜਾਂਦਾ ਬੈਠਾ, ਐਂ ਵੇਖੀ ਜਾਂਦਾ ਨਾ। ਹਾਂ।
ਚਾਬੀ ਫੜਾਉਂਦਾ ਸੀ।
ਠੀਕ ਹੈ ਕਿ ਨਹੀਂ?
ਯਾ ਬਾਈ, ਕਿਵੇਂ?
ਤੂੰ ਹੀ ਬਸ ਤੂੜੀ ਵੇਖੀ ਜਾਂਦਾ, ਵੇਚਣੀ ਫਿਰ ਦੁਬਾਰਾ ਆਪਾਂ। ਇੱਕ ਬਾਹਰ ਹਵਾ ਚੱਲੀ ਜਾਂਦੀ ਨਾ, ਵਾ ਭੈੜੀ ਹੈ ਕਹਿੰਦਾ।
ਵਾ ਭੈੜੀ ਹੈ।
ਹਾਂ, ਅੰਦਰ ਆ ਕੇ ਬਹਿ ਓਹਲੇ ਹੋ ਕੇ। ਇਹ ਤਾਂ ਮੋਚਨਾ ਹੈ।
ਅੱਛਾ।
ਹਾਂ, ਲੰਬੀ ਵਾਲਾ ਮੁੰਡਾ ਵੀ ਚੱਲਿਆ ਲੈ ਕੇ ਜੱਟ ਦੀ ਬੱਕੀ। ਠੀਕ ਆ ਬੱਕੀ ਵਾਲਿਆ, ਧਿਆਨ ਨਾਲ ਜਾਈਂ, ਟਿਕਾ ਨਾਲ ਨਹੀਂ, ਟਿਕਾ ਨਾਲ। ਸਾਡੀ ਬੱਕੀ ਤਾਂ ਮੂਧੀ ਪਈ ਐ ਇੱਧਰ ਉੱਧਰ ਚ। ਫਿਰ ਤੂੜੀ ਬੰਦਾ ਲੰਬੀ ਵਾਲਾ ਵੀ ਸੈੱਟ ਸੀਗਾ ਆਪਣਾ, ਲੀੜੇ ਆਪਦੇ ਇੱਥੇ ਹੀ ਭੁੱਲ ਗਿਆ ਲੈ। ਸਹੀ ਗੱਲ ਦਾ ਬਣੀ?
ਜਮਾਂ ਜੀ।
ਓਕੇ ਰਿਪੋਰਟਾਂ, ਭੱਜ ਗਿਆ। ਹਾਂ, ਉਹ ਤਾਂ ਤੁਸੀਂ। ਹਾਂਜੀ, ਪਹੁੰਚ ਗਏ ਆਂ ਖੇਤ ਮੇਰੇ ਵੀਰੋ। ਡੱਟ ਕੇ ਗੋਹੇ ਵਾਲੀ ਉਹ ਰੇਹੜੀ ਮਗਰ ਉਹਦੀ ਭੈਣ ਨੂੰ ਗੱਡੀ ਆਊਟ ਆਫ ਕੰਟਰੋਲ ਜਾ ਰਹੀ ਹੈ। ਇੱਕ ਮਿੰਟ ਬਈ, ਸਹੀ ਸਲਾਮਤ ਮੈਂ ਲੈਂਡਿੰਗ ਕਰਾ ਰਿਹਾ ਸੇਫ। ਦੁਆ ਕਰਦਾ ਤੁਹਾਡੀ ਡਿੱਗਾਂਗੇ, ਡਿੱਗਾਂਗੇ, ਡਿੱਗਾਂਗੇ ਬਿੱਲੂ। ਉਹ ਤੁਹਾਡੀ ਨੂੰ, ਰੁਕ ਜਾ। ਉੱਠਣਾ ਹੀ ਪਊ ਬਾਈ ਓਏ ਨੀਰਾ ਵੱਢਣ ਵਾਸਤੇ। ਕੰਮ ਕਰਨ ਨੂੰ ਜੀ ਨਹੀਂ ਕਰਦਾ ਸੀ। ਵਿਹਲੇ ਰਹਿਣ ਦੀ ਆਦਤ ਪਈ ਹੈ ਜੀ, ਠੀਕ ਹੈ ਕਿ ਨਹੀਂ? ਖੇਤ ਆ ਕੇ ਪਹਿਲਾਂ ਘੰਟਾ ਅੱਧਾ ਘੰਟਾ ਪੈਣਾ ਹੁੰਦਾ, ਮੈਂ ਫੇਰ ਸੋਚੀਦਾ ਵੀ ਚਲੋ ਵੱਢਣਾ ਹੀ ਪਊ ਟੁੱਟ ਕੇ। ਸੱਚੀ ਯਾਰ ਲੱਤਾਂ ਬਾਹਾਂ ਜਿਹੀਆਂ ਟੁੱਟਦੀਆਂ, ਹੋਰ ਉਹ ਜੇ ਜੀ ਕੱਚਾ ਕੱਚਾ ਜਿਹਾ ਹੁੰਦਾ ਸੋਚ ਕੇ ਵੀ ਨੀਰਾ ਵੱਢਣਾ ਹੈ। ਪਰ ਕੇਰਾਂ ਵੱਢਣ ਲੱਗ ਕੇ ਫਿਰ ਤਾਂ ਕੋਈ ਦਿੱਕਤ ਨਹੀਂ। ਚਲੋ ਚੱਲ ਕੇ ਉਹ ਭੈਣ ਚੋਦ ਗੱਡੀ ਵੀ ਅਨਲੋਡ ਕਰਨੀ। ਹਾਂਜੀ ਮੇਰੇ ਵੀਰੋ, ਲੱਗੇ ਪਏ ਆ ਜੀ ਨੀਰਾ ਵੱਢਣ। ਦੇਖੋ ਜੀ, ਲਾ ਤੇ ਢੇਰ ਤੁਹਾਡੇ ਬਾਈ ਨੇ ਨੀਰੇ ਦੇ। ਇਕੱਠਾ ਦੋ ਦਿਨਾਂ ਦਾ ਲਿਜਾਵਾਂਗੇ ਤੇ ਅੱਜ ਲਾਸਟ ਦਿਨ ਆ ਨੀਰੇ ਦਾ ਬ੍ਰੋ। ਇਹ ਤੋਂ ਬਾਅਦ ਆਪੇ ਘਰਦੇ ਲਿਆਉਣ ਨਾ ਲਿਆਉਣ ਕੋਈ ਦਿੱਕਤ ਨਹੀਂ। ਇਹ ਤੋਂ ਬਾਅਦ ਆਪਾਂ ਕਬੂਤਰ ਕੱਢ ਲੈਣੇ ਆ ਬਾਬੇ ਦੀ ਕਿਰਪਾ ਨਾਲ। ਨੀਰੇ ਨੂਰੇ ਤੋਂ ਡਿਊਟੀ ਦੇਣੀ ਆ ਕੱਟ, ਠੀਕ ਹੈ। ਤਾਂ ਹੀ ਅੱਜ ਮੈਂ ਫੁੱਲ ਵੱਢੀ ਜਾਣਾ ਵੀ ਦੋ ਦਿਨਾਂ ਦਾ ਹੀ ਆ ਬਣ।
ਹਾਂਜੀ ਮੇਰੇ ਵੀਰੋ, ਵੱਢ ਲਿਆ ਜੀ, ਲੱਦ ਵੀ ਲਿਆ, ਤਸੱਲੀਆਂ ਕਰਾ ਦਾਂ ਵੀ ਓਏ। ਇੱਕ ਪੰਡ ਬਾਹਲੀ ਭਾਰੀ ਸੀਗੀ। ਚਲੋ, ਬਹੁਤ ਆ ਯਾਰ ਬ੍ਰੋ, ਦੋ ਤਰ੍ਹਾਂ ਦੀ ਵੱਢ ਲਿਆ, ਹੁਣ ਲੱਟ ਲਈ ਗੱਡ ਲਈ। ਚਲੋ ਹਾਂਜੀ ਮੇਰੇ ਵੀਰੋ, ਪਹੁੰਚ ਗਏ ਸੀ ਘਰੇ, ਹੁਣ ਚੱਲੀਏ ਆਪਣੇ ਡੇਰੇ 'ਚ। ਹਾਂਜੀ, ਤੇ ਇਧਰੋਂ ਆਪਣੀ ਟੀਮ ਜਾ ਵੜੀ ਸੀ ਘਰੇ ਸਾਰੀ। ਮੈਂ ਚਾਹ ਲਿਆਂਦੀ ਘਰੋਂ, ਤੇ ਚਾਹ ਚਲੋ ਕੋਈ ਨਾ ਬਾਅਦ ਚ ਪੀਵਾਂਗੇ। ਪਹਿਲਾਂ ਇਹ ਕਰੀਏ, ਆਪਣੇ ਜਿਹੜੇ ਜਾਨਵਰ ਪਾਏ ਸੀਗੇ ਨਾ ਧੁੱਪੇ ਜਾਲ 'ਚ ਧੁੱਪ ਲਵਾਉਣ ਵਾਸਤੇ, ਬਹੁਤ ਟਾਈਮ ਹੋ ਗਿਆ ਵੀ ਇਹਨਾਂ ਨੂੰ, ਤੇ ਇਹਨਾਂ ਨੂੰ ਲਾਹ ਕੇ ਕਰੀਏ ਅੰਦਰ। ਤੇ ਉਦੂੰ ਬਾਅਦ ਵੀ ਜਿਹੜੇ ਕਬੂਤਰਾਂ ਦੀਆਂ ਬਗਲਾਂ ਪੱਟਣੀਆਂ ਸੀ ਜਾਂ ਜਿਨ੍ਹਾਂ ਦੇ ਖੰਭ ਕਾਣੇ ਕੂਣੇ ਹੋਏ ਸੀ, ਉਹ ਪੱਟ। ਹਾਂਜੀ, ਲਾ ਤੇ ਜਾਨਵਰ ਅੰਦਰ। ਤੇ ਬਸ ਹੁਣ ਚੱਕੀਏ ਟਰੇਆਂ ਟਰੂਆਂ, ਪਾਣੀ ਪਾਈਏ, ਦਾਣੇ ਦੂਣੇ ਕਰੀਏ ਰੈਡੀ ਆਪਾਂ, ਤੇ ਸਾਰੇ ਕੰਮ ਧੰਦੇ ਨਿਬੇੜਦੇ ਆਂ ਤੇ ਟਾਈਮ ਲੈਪਸ ਲਾ ਕੇ ਰੱਖਦੇ ਆਂ। ਹਾਂਜੀ ਮੇਰੇ ਵੀਰੋ, ਤੇ ਕਾਣੇ ਖੰਭਾਂ ਦੇ ਨਾਲ ਨਾਲ ਬਈ ਕਬੂਤਰਾਂ ਦੀਆਂ ਬਗਲਾਂ ਵੀ ਪੱਟੀ ਜਾਂਦੇ ਆ। ਜਿਨ੍ਹਾਂ ਦੀਆਂ ਕੰਨੀਆਂ ਦੋ ਦੋ ਚਾਰ ਚਾਰ ਉਂਗਲਾਂ ਚੜ੍ਹ ਗਈਆਂ, ਉਹਨਾਂ ਨਾਲ ਨਾਲ ਬਗਲਾਂ ਵੀ ਪੱਟੀ ਜਾਂਦੇ ਆ ਤੇ ਕਾਣੇ ਖੰਭ ਵੀ ਪੱਟੀ ਜਾਂਦੇ ਆ ਦੇਖ ਦੇਖ, ਠੀਕ ਆ। ਹੁਣ ਆ ਗਈ ਵਾਰੀ ਬੈਠਕ ਵਾਲਿਆਂ ਦੀ, ਹੁਣ ਇਹਨਾਂ ਨੂੰ ਦੇਖਦੇ ਆ ਕੀ ਬਣਦਾ ਹੈ। ਹਾਂਜੀ ਮੇਰੇ ਵੀਰੋ, ਘੰਟੇ ਡੇਢ ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਇੱਕ ਅੱਧਾ ਇੱਕ ਦੋ ਕਾਣੇ ਖੰਭ ਕੱਢੇ, ਬਾਕੀ ਬਗਲਾਂ ਪੱਟਤੀਆਂ ਜੀ ਕਬੂਤਰਾਂ ਦੀਆਂ, ਜਿਨ੍ਹਾਂ ਦੀ ਸਾਨੂੰ ਲੋੜ ਲੱਗੀ ਕਿ ਬਗਲਾਂ ਪੱਟਣ ਵਾਲਾ, ਠੀਕ ਆ ਕਿ ਨਹੀਂ? ਤੇ ਹੁਣ ਬਾਰੀਆਂ ਬੂਰੀਆਂ ਸਾਰੀਆਂ ਜਾਂਦੇ ਖੋਲ੍ਹੀ, ਤੇ ਇਹ ਤੋਂ ਬਾਅਦ ਪਾਉਣੇ ਆ ਦਾਣੇ, ਠੀਕ ਆ ਕਿ ਨਹੀਂ? ਤੇ ਓਕੇ ਆ, ਸਾਰੀਆਂ ਰਿਪੋਰਟਾਂ ਸੈੱਟ ਆ ਜਾਨਵਰ ਵੀ ਕੁੱਲ ਮਿਲਾ ਕੇ। ਜਿਹੜੇ ਪੱਟੇ ਕਰੇ ਸੀ ਜਾਂ ਪੱਟਣ ਵਾਲੇ ਸੀ, ਇਹ ਉਹ ਸਾਰਾ ਕੁਝ ਕਲੀਅਰ ਆ। ਉਧਰ ਹੀ ਬਹੁਤ ਖੰਭ ਖਿਲਾਰਤੇ, ਉਹ ਦੇਖੋ, ਢੇਰ ਹੀ ਲਾਤਾ ਇੱਧਰ ਵੀ, ਬਗਲਾਂ ਬੁਗਲਾਂ ਪੱਟੀ ਗਏ। ਕੁਛ ਕਾਣੇ ਕੂਣੇ ਜੀ ਵੀ ਚੈੱਕ ਕਰ ਲਏ। ਆਇਓ, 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 ਵੇਖੋ। ਸੋ ਮੈਨੀ ਖੰਭ ਹੀ ਖੰਭ ਕਰਤੇ ਖੁੱਡਿਆਂ ਮੂਹਰੇ। ਬਸ ਠੀਕ ਆ ਬ੍ਰੋ, ਲਾਸਟ ਪਟਾਈ ਸੀ ਕਬੂਤਰਾਂ ਦੀ ਮੇਰੇ ਹਿਸਾਬ ਨਾਲ ਤਾਂ। ਪਿੱਠ ਵਾਲਾ ਆ ਗਿਆ ਜੀ ਕਾਲੀ ਦਾ, ਲਾਸਟ ਕੰਨੀ ਰਹਿ ਗਈ ਇੱਕ ਆਹ ਵਾਲੀ। ਠੀਕ ਹੈ, ਪੱਟ ਦਈਏ?
ਪੱਟ ਦੇ ਜੀ।
ਲਓ ਜੀ।
ਦੜੁੰਮ।
ਇੰਨਾ ਹੀ ਕੰਮ ਸੀਗਾ।
ਵਾਹ, ਫੌਜਾ।
ਦੜੁੰਮ ਨੂੰ ਕਿਹੜਾ ਲੀਂਡਾ ਸਿੱਟਿਆ ਆਪਾਂ ਦੜੁੰਮ।
ਅੱਛਾ। ਕਹਿੰਦਾ ਮੈਂ ਲੋਕੀ ਵੀ 25-25 ਹਜ਼ਾਰ ਰੁਪਇਆ ਲਾਈ ਦੇ।
ਕਾਹਦੇ? ਅੱਛਾ, ਠੀਕ ਹੈ। ਆਇਓ, ਆਇਓ। ਇਹ ਤੇ ਵਾਹਵਾ ਰਹਿੰਦੀਆਂ ਯਾਰ।
ਬਗਲ ਫੂੰਜੇ ਵਾਲੀ।
ਬਗਲ ਨਹੀਂ, ਕੱਲਾ ਫੂੰਜੇ ਵਾਲਾ। ਇਹ ਤਾਂ ਤਿੰਨ ਰਹਿੰਦੀਆਂ ਯਾਰ।
ਤੀਨ।
ਕਿ ਕੈਂਚੀ ਲਾ ਦਈਏ?
ਕੈਂਚੀ ਲਾ ਦਿੰਨੇ ਆਂ।
ਹੈਂ?
ਤੇ ਕੋਈ
ਤੇ ਕੈਂਚੀ ਲੈ ਮੁੰਡਿਆ ਫਿਰ, ਜਾ ਭੱਜ ਕੇ ਜਾ।
ਲਓ ਜੀ, ਕੈਂਚੀ ਲਾ ਦਈਏ ਇਹਦੇ।
ਛੱਡ ਦੇ।
ਤਿੰਨ ਖੰਭ ਰਹਿ ਗਏ ਜੀ ਇਹਦੇ।
ਹਾਂ, ਇੱਥੋਂ ਜੋ ਲਾ ਦਿਓ ਜੀ, ਡੁੱਕ ਦਿਓ ਜੀ।
ਵੇਖੀਂ ਵੀਰਾ, ਗਾਂਹ ਨੂੰ ਕਿਤੇ ਲੈ ਜਾ।
ਨਹੀਂ, ਗਾਂਹ ਨੂੰ ਤਾਂ ਕਿੱਥੇ, ਵੱਟ ਟਪਾ ਦੇਂਗਾ ਤੂੰ। ਲੈ। ਓਕੇ ਹੋਈ ਰਿਪੋਰਟ ਜੀ, ਠੀਕ ਹੈ। ਇਹ ਲਾਸਟ ਪਟਾਈ ਹੈ ਬ੍ਰੋ ਅੱਜ। ਇਹ ਤੋਂ ਬਾਅਦ ਸਿਰਫ ਕਾਣੇ ਕੂਣੇ ਖੰਭਾਂ ਦੀ ਨਿਗਾਹ ਰੱਖਣੀ ਹੈ। ਠੀਕ ਇਹ ਲਾਸਟ ਪਟਾਈ ਹੈ, ਇਹਦੇ ਦੋ ਹੀ ਰਹਿ ਗਏ ਯਾਰ। ਮੈਂ ਤਾਂ ਕਹਿਣਾ ਇਹਨੂੰ ਪੱਟ ਹੀ ਦਈਏ ਆਪਾਂ ਯਾਰ।
ਪੱਟ ਦਿੰਨੇ ਹਾਂ, ਫਿਰ ਥੋੜ੍ਹੇ ਹੀ ਰਹਿ ਗਏ ਫੰਗ ਤਾਂ।
ਦੋ ਰਹਿ ਗਏ, ਤੀਜਾ ਵਾਹਵਾ ਆ ਗਿਆ। ਖਿੱਚਣਾ ਦਈਏ?
ਖਿੱਚ ਦਿੰਨੇ ਆ ਫਿਰ।
ਦੋਵਾਂ ਦਾ ਕੋਈ ਚੱਕਰ ਨਹੀਂ ਹੈ ਨਾ। ਕਿ ਇੱਕ ਖਿੱਚ ਦਿੰਨੇ, ਇੱਕ ਆਪੇ ਆ ਜੂਵੇ, ਤਾਂ ਇਹ ਕਰ ਲੈਂਦੇ ਆ। ਇੱਕ ਖਿੱਚ ਦੇ ਕੰਨੀ। ਹਾਂ, ਆਹ ਖਿੱਚ ਦੇ, ਮੈਂ ਤਾਂ ਕਹਿਣਾ। ਇੱਧਰ ਵੀ ਇੱਕ ਖਿੱਚ ਦੇ।
ਹਰੇ ਟੂਸੇ ਹਰੀ ਟੋਰੀ।
ਹਰੀ ਟੋਰੀ।
ਠੀਕ ਹੈ,
ਇੱਕ ਆਪੇ ਝਾੜ ਜੂਗਾ, ਅਗਲੀ ਆਪਾਂ ਪੱਟ ਤੀ। ਓਕੇ।
ਓਕੇ।
ਇਹਦੇ ਵੀ ਕੈਂਚੀ ਠੋਕ ਦੇ ਮਿੱਤਰਾ, ਇੱਥੋਂ ਕਰਕੇ। ਚੱਕ ਦੇ। ਹੁਣ ਲਾਸਟ ਪਟਾਈ ਹੈ, ਮਤਲਬ ਕਿ ਲਾਸਟ ਕਟਾਈ ਤੇ ਲਾਸਟ ਪਟਾਈ ਬਸ।
ਅੱਛਾ।
ਲੈ, ਇਧਰੋਂ ਵੀ ਡੁੱਕ ਦੇ। ਹਾਂ।
ਤੇਰੇ ਲਾਤੀ ਕਿ ਨਹੀਂ?
ਥੋੜ੍ਹੀ ਤਾਂ ਲਾਈ ਸੀਗੀ, ਬਚਤ ਰਹੀ।
ਗੇਟ ਨਹੀਂ ਖੋਲ੍ਹਦਾ ਯਾਰ ਤੂੰ, ਊਈਂ ਮਰੀ ਨਾ। ਓਧਰ ਦੌਣੀ ਧੱਕੇ ਮਾਰੀ ਜਾਂਦਾ ਜੀ, ਕਹਿੰਦਾ ਮੈਨੂੰ ਹਰੇ ਲਿਆ ਕੇ ਦਿਓ।
ਇਹਦਾ ਕੁਛ ਨਹੀਂ, ਕੈਂਚੀ ਕੂੰਚੀ ਵਾਲਾ ਸੀਨ।
ਅੱਛਾ।
ਇਹਦੇ ਖੜ ਜਾ, ਪਹਿਲਾਂ ਫੰਗ ਪੂਰੇ ਕਰ ਲਈਏ।
ਚੈੱਕ ਕਰ ਲਈਏ।
2, 4, 6, 7, 8 ਤੇ 9 ਤੇ 10। ਆ ਜਿਹੜੇ ਆਏ ਆ ਖੰਭ, ਨੇੜੋਂ ਦਿਖਾ ਮੁੰਡਿਆ ਮਾੜੇ ਜਿਹੇ।
ਆਏ ਮੁੜੇ।
ਜਿਹੜੇ ਆ ਮੁੜੇ ਜੇ ਆ, ਇਹ ਆਏ, ਇਹਨਾਂ ਦੀ ਕੋਈ ਦਿੱਕਤ ਨਹੀਂ, ਇਹ ਤੱਤੇ ਪਾਣੀ ਨਾਲ ਠੀਕ ਹੋ ਜਾਣਗੇ।
ਉਵੇਂ ਦੇ ਉਵੇਂ ਹੋ ਜਾਣਗੇ।
ਉਵੇਂ ਦੇ ਉਵੇਂ ਹੋ ਜਾਣਗੇ, ਸਾਵੇਂ ਦੇ ਸਾਵੇਂ।
ਇਹ ਲੰਡੀ ਕਾਹਤੋਂ ਆਈ ਮਗਰੋਂ?
ਤੇ ਤੂੰ ਹੀ ਤਾਂ ਕੀਤੀ ਸੀਗੀ ਇਹ, ਉਹੀ ਹੈ।
ਮੋਡੀਫਿਕੇਸ਼ਨ ਕੀਤੀ ਸੀ।
ਇਧਰ ਵੀ 2, 4, 6, 8, 10 ਪੂਰੇ ਇਧਰੋਂ ਵੀ, ਠੀਕ ਹੈ। ਤੇ ਆ ਇਹਨੇ ਚੋਬਰ ਨੇ ਮੋਡੀਫਾਈ ਕੀਤੀ ਸੀਗੀ ਉਦੋਂ ਪੈਰ ਰੱਖ ਕੇ। ਇਹਦਾ ਬਗਲਾਂ ਰਹਿੰਦੀਆਂ ਖੰਡ ਕੱਲੀਆਂ।
ਬਗਲਾਂ ਖਿੱਚ ਦੇ।
ਬਗਲਾਂ ਖਿੱਚ ਦੇ। ਖੜ ਜਾ। ਬਗਲਾਂ ਵੀ ਵਿਖਾ ਦੇ। ਮੈਂ ਤਾਂ ਕਹਿਣਾ ਆ ਦੋ ਆਏ ਆ, ਆਹ ਖਿੱਚ ਦੇ, ਪੱਟ ਦੇ। ਇੱਕ ਤਾਂ ਮੈਂ ਤੁਹਾਨੂੰ ਜਾਨਵਰ ਨੇੜੋਂ ਵੀ ਦਿਖਾ ਦਈਏ। ਤੇ ਬਸ, ਓਕੇ, ਓਕੇ। ਉਹ ਕਾਣਾ ਸੀ ਉਹ ਕਾਣਾ ਆਖੇ ਨਾ ਕੱਚਾ, ਤਾਂ ਛੱਡ, ਛੱਡ, ਕੋਈ ਨਾ।
ਇਧਰੋਂ ਵੀ, ਇੱਥੋਂ ਪੱਟਦੇ ਆ।
ਇੱਥੋਂ ਹੀ?
ਇੱਥੋਂ ਪੱਟਦੇ ਕੋਈ ਨਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਬਸ, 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 ਬਹੁਤ ਹੈ, ਬਹੁਤ ਹੈ। ਲਓ ਜੀ, ਇੰਨਾ ਹੀ ਕੰਮ ਹੈ। ਜਿਨ੍ਹਾਂ ਦਾ ਇੰਨੀਆਂ ਇੰਨੀਆਂ ਕੰਨੀਆਂ ਚੜ੍ਹਿਆ ਗਾ, ਦੇਖ ਲਓ ਬਈ, ਆ ਕੋਈ ਦੋ ਦੋ ਉਂਗਲਾਂ, ਚਾਰ ਚਾਰ ਉਂਗਲਾਂ ਨਿਕਲਿਆ ਗਾ। ਜੇ ਦੋਵੇਂ ਮਾੜੀਆਂ ਮਾੜੀਆਂ ਇੱਥੋਂ ਤੱਕ ਆ ਗਈਆਂ, ਉਹਨਾਂ ਦਾ ਬਗਲਾਂ ਹੀ ਪੱਟਤਾ ਸਾਰਿਆਂ ਦਾ, ਢੇਰ ਹੀ ਲਾ ਦੇ, ਠੀਕ ਹੈ। ਬਾਕੀ ਜਾਨਵਰ ਠੀਕ ਆ, ਕੰਡੀਸ਼ਨ ਓਕੇ ਆ, ਫੰਗਾ ਪੱਲੇ ਪੁੱਲੇ ਦਾ ਸੈੱਟ ਹੈ। ਥੋੜ੍ਹੇ ਥੱਲੋਂ ਕਬੂਤਰ ਖਰਾਬ ਜਿਹੇ ਲੱਗੇ, ਚੱਲ ਕੋਈ ਨਾ, ਹੋ ਜਾਣਗੇ ਸੈੱਟ, ਕੋਈ ਦਿੱਕਤ ਨਹੀਂ। ਫੰਗ ਹੀ ਫੰਗ ਹੈ, ਹੈਂ?
ਮੇਰੇ ਫੰਗ ਕਿੱਧਰ ਗਏ ਇੱਥੇ?
ਤੇਰੇ ਫੰਗ ਪੱਟਤੇ। ਦੇਖੋ ਜੀ, ਅੱਜ ਖਿੱਚੀਆਂ ਬਗਲਾਂ ਬੁਗਲਾਂ ਕਬੂਤਰਾਂ ਦੀਆਂ। ਉਹੀ ਖਿੱਚਦੀਆਂ ਬਸ ਹੁੰਦਾ ਯਾਰ, ਨਾ ਵੀ ਖਿੱਚਦੇ ਤਾਂ ਵੀ ਕੋਈ ਦਿੱਕਤ ਨਹੀਂ, ਉਹ ਤਾਂ ਲੋਟ ਲੱਗੇ। ਮੇਨ ਕਲੀਆਂ ਸੈੱਟ ਹੋਣ ਜਾਨਵਰਾਂ ਦੀਆਂ ਪੂਰੀਆਂ ਹੋਣ, ਬਗਲਾਂ ਬੁਗਲਾਂ ਦਾ ਐਡਾ ਕੋਈ ਇਸ਼ੂ ਨਹੀਂ ਹੁੰਦਾ, ਠੀਕ ਹੈ ਕਿ ਨਹੀਂ? ਬਾਕੀ ਕਈ ਲੋਕ ਤਾਂ ਦਾਣੇ ਖਵਾ ਕੇ ਪੱਟਦੇ ਆ ਕਬੂਤਰ, ਵੀ ਮੰਨ ਕੇ ਚੱਲ ਦਰਦ ਦੁਰਦ ਨਾਲ ਮੁੜ ਕੇ ਇੱਕ ਦੋ ਦਿਨ ਦਾਣੇ ਨਹੀਂ ਖਾਂਦੇ ਗੇ। ਤੇ ਸਾਨੂੰ ਆਏਂ ਹੁੰਦਾ ਯਾਰ, ਜੇ ਦਾਣੇ ਖਵਾ ਤਾਂ ਆਏ ਤਾਂ ਅਸੀਂ ਫੜਦੇ ਕਰਦੇ ਤਾਂ ਔਖੇ ਹੋ ਜਾਂਦੇ ਆ, ਗਲੱਚ ਦਿੰਦੇ ਆ, ਕਬੂਤਰ ਫੜੇ ਨਹੀਂ ਕਦੇ। ਕਬੂਤਰ ਔਖਾ ਹੋਏ ਗਲੱਚ ਦਿੰਦਾ, ਉਦੋਂ ਵੀ ਖਰਾਬ ਕਰਦੇ ਆ, ਵੀ ਦਾਣੇ ਪੱਟੇ ਤੋਂ ਪਹਿਲਾਂ ਹੀ ਭੁੱਖੇ ਢਿੱਡੀ ਪੱਟਦੇ ਨੇ ਇਸ ਤਾਂ ਕਰਕੇ। ਉਹ ਸਹੀ ਮਾਇਨੇ 'ਚ ਦਾਣੇ ਖਵਾ ਕੇ ਪੱਟੀ ਦੇ ਹੁੰਦੇ ਕਬੂਤਰ। ਉਹ ਦਾਣੇ ਖਵਾ ਕੇ ਨਾਲ ਤਾਂ ਕਬੂਤਰ ਰੱਜਿਆ ਹੁੰਦਾ ਹੈ। ਉਦੋਂ ਬਾਅਦ ਇੱਕ ਦਿਨ ਤੋਂ ਹੀ ਨਹੀਂ ਲੋੜ ਹੁੰਦੀ, ਅਗਲੇ ਦਿਨ ਉਹਦੀ ਪੀੜ ਪੂੜ ਘਟ ਜਾਂਦੀ ਹੈ ਖੰਭਾਂ ਦੀ ਮਾੜੀ ਮੋਟੀ, ਨਾਲੇ ਕੋਈ ਮਾੜੀ ਮੋਟੀ ਦਵਾਈ ਪਾ ਦੇ ਵਿੱਚ ਕੋਈ ਦਰਦ ਵਾਲੀ, ਉਹਦੇ ਨਾਲ ਬੁਖਾਰ ਬਖੂਰ ਨਹੀਂ ਚੜ੍ਹਦਾ ਇਹਨਾਂ ਨੂੰ, ਹਨਾ। ਭੁੱਖੇ ਰਹਿ ਕੇ ਵੀ ਨਹੀਂ ਚੜ੍ਹਦਾ ਤੇ ਦਰਦ ਨਾਲ ਵੀ ਨਹੀਂ ਚੜ੍ਹਦਾ। ਦਿਮਾਗ ਲਾ ਲਿਆ ਕਰੋ ਮਾੜਾ ਮੋਟਾ। ਬਾਕੀ ਇਸ ਤਾਂ ਹੈ ਤਾਂ ਹੈਗਾ ਸਾਡੇ ਕੋਲੇ ਵੀ, ਪਰ ਡੱਬਾ ਬੰਦ ਹੀ ਰੱਖਿਆ, ਲਾਉਣੇ ਘੱਟ ਹੀ ਆ ਅਸੀਂ। ਗੱਲਾਂ ਸਾਰੀਆਂ ਵਿੱਚ ਹੀ ਸਟੋਰ ਆ ਦਿਮਾਗ ਦੇ, ਤੇ ਡੱਬਾ ਖੋਲ੍ਹਦੇ ਨਹੀਂ ਪਰ ਅਸੀਂ ਦਿਮਾਗ ਵਾਲਾ। ਤੇ ਬਾਕੀ ਬਸ ਆਹੀ ਕੁਛ ਸੀਗਾ। ਰੱਖਦੇ ਆਂ ਦਾਣੇ, 2-4 ਮਿੰਟ ਕਬੂਤਰਾਂ ਨੂੰ ਸੈੱਟ ਵੈਟ ਹੋਣ ਦੇ ਕਰਾਂ। ਢੋਲਕੀਆਂ ਦੋ ਸੀ ਕਾਕਾ ਇੱਥੇ ਮੇਰੇ ਹਿਸਾਬ ਨਾਲ ਤਾਂ, ਤੇ ਜਾਂ ਫਿਰ ਦੂਜੀ ਢੋਲਕੀ ਇੱਥੋਂ ਲੈ ਗਿਆ ਹੋਊਗਾ ਸਾਡੇ ਵਾਲਾ। ਆ ਪਈ ਵੀ, ਇਹਨੂੰ ਰੱਖ ਦੇ ਇੱਥੇ। ਤੇ ਫੰਗ ਵੀ ਚੱਕ ਕੇ ਇਕੱਠੇ ਕਰਤੇ ਬਈ ਨਾਲ ਦੀ ਨਾਲ, ਠੀਕ ਹੈ ਜੀ। ਪਰਲੀ ਬਾਕਟ, ਉਹ ਬਾਕਟ ਆ ਕਿ ਨਾ ਬਾਸਕਟ ਫੰਗਾਂ ਦੀ। ਤੇ ਅਬ ਹੈ ਦਾਣੋਂ ਕਾ ਟਾਈਮ। ਆਇਓ, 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 ਆਇਓ ਪੁੱਤ, ਆਇਓ, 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 ਆਇਓ। ਇਧਰੋਂ ਕਬੂਤਰੀਆਂ ਨੂੰ ਰੱਖ ਦਈਏ। ਆਇਓ, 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 ਆਇਓ ਖੰਡੋ। ਬਾਹਰ ਆਉਣ ਨੂੰ ਨਹੀਂ ਕਿਹਾ, ਹੁਣ ਅੰਦਰ ਹੀ ਆਊਗਾ ਸਾਰਾ ਸਮਾਨ। ਆਇਓ, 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 ਆਇਓ ਪੁੱਤ। ਕੀ ਹੋ ਗਿਆ ਜੀ? ਬਾਹਰ ਵੀ ਮਾਰਦੇ ਆ ਗਲੀ 'ਚ। ਸੱਚੀ ਲੈ ਉੱਥੇ ਖਾਲੀ ਖੂਲੀ 'ਚ ਨਾਲ। ਹੈ ਯਾਰ ਬਾਈ, ਜਾ ਯਾਰ। ਓਏ, ਜਿੰਨਾ ਘਰ ਦੇ ਮੂਹਰੇ ਘਾਹ ਘੂਹ ਆ ਸਾਰਾ ਚੱਕ ਦਿਆਂਗੇ, ਕੋਈ ਗੱਲ ਨਹੀਂ। ਇੱਧਰ ਆ ਗਏ ਜੀ ਉੱਡਣ ਵਾਲੇ ਜਾਨਵਰਾਂ ਵਾਲੇ ਪਾਸੇ। ਆਇਓ, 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 ਆਇਓ। ਆਇਓ ਪੁੱਤ, ਆਇਓ, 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 ਆਇਓ। ਆਇਓ, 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 ਆਇਓ। ਆਇਓ, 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 ਆਇਓ।
ਆਇਓ, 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 ਆਇਓ। ਓਕੇ ਹੋਈ ਰਿਪੋਰਟ, ਠੀਕ ਹੈ। ਦਾਣਾ ਪਾਣੀ ਇੱਧਰਲੇ ਖੁੱਡਿਆਂ ਦਾ, ਇਹਨਾਂ ਨੂੰ ਲੌਕ ਨਾਲ ਦੀ ਨਾਲ ਲਾ ਹੀ ਦਈਏ ਆਪਾਂ ਹਨਾ, ਕਿਉਂਕਿ ਇਹਨਾਂ ਦਾ ਕੋਈ ਕੰਮ ਨਹੀਂਗਾ, ਪੁਸ਼ ਟੂ ਲੌਕ ਹੀ ਹੈ। ਤੇ ਉਹ ਬੈਠਕ ਵਾਲਿਆਂ ਨੂੰ ਵੀ ਰੱਖਿਆ ਜੀ ਚੱਲ ਕੇ। ਤੇ ਮੁੰਡੇ ਇਧਰ ਕੰਮ ਖਿੱਚੀ ਜਾਂਦੇ ਆ, ਸਪਰੇਅ ਪੀਂਦੇ, ਉਹ ਸਪਰੇਅ ਪੀਂਦੇ ਆਖੀ ਨੇ ਸਪਰੇਅ ਕਰਦੇ ਆ, ਗਲਤੀ ਹੋ ਗਈ ਸੀ। ਘਾਹ ਵਾਲੀ ਸਪਰੇਅ ਕਰਦੇ ਆ ਜੀ, ਸਾਰੇ ਮਚਾ ਦੇਣਗੇ ਜੀ ਚਾਰ ਚੁਫੇਰਾ ਜੀ। ਠੀਕ ਹੈ, ਉਹ ਛਟੀਆਂ ਵੀ ਮਚਾ ਦਿਓ ਚੰਗਾ ਆਪਣਾ। ਆਇਓ, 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 ਆਇਓ ਬੇਟਾ, ਆਇਓ, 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 ਆਇਓ। ਉਹ ਬਾਰੀ ਖੋਲ੍ਹਣ ਵਾਲੀ ਹੋਰ ਹੈਗੀ। ਤੇ ਓਕੇ ਜੀ, ਸਾਰੇ ਕਬੂਤਰਾਂ ਦਾ ਦਾਣਾ ਪਾਣੀ ਕਲੀਅਰ ਹੈ। ਹਾਂਜੀ ਮੇਰੇ ਵੀਰੋ, ਦੁਕਾਨ ਤੋਂ ਹੀ ਲੈਣ ਗਏ ਸੀ ਸੌਸ ਤੇ ਹੋਰ ਐਕਸਟਰਾ ਸਮਾਨ ਲਿਆਂਦਾ, ਸਨੈਕ ਲਾਈਟ, ਚਿਪਸ, ਕੁਰਕੁਰੇ, ਇਹ ਉਹ, ਪਾਪਕੌਰਨ, ਕੁਰਕੁਰੇ। ਤੇ ਪੈਰ ਤੇ ਸੱਟ ਵਜਾ ਲਿਆਂਦੀ, ਉਹ ਦੇਖ। ਠੀਕ ਆ ਕਿ ਨਹੀਂ ਭਰਿਆ ਗਿਆ? ਦਿਖਾਉਣਾ ਤੁਹਾਨੂੰ ਇੱਕ ਮਿੰਟ। ਹੁਣ ਕਰਾਉਣੇ ਆ ਜੀ ਪੈਰ ਦਾ ਸ਼ੌਂਕ ਤੁਹਾਨੂੰ। ਵਾਹ ਵੱਜ ਗਈ ਯਾਰ ਹਨਾ, ਉਹ ਤਾਂ ਥੋੜੀ ਲੱਗੀ ਸੀਗੀ ਯਾਰ। ਪੈਰ ਆ ਵਾਹਵਾ ਭਰ ਗਿਆ ਖੂਨ ਨਾਲ, ਐ ਲਹੂ ਲੁਹਾਨ ਕਰਤਾ ਕੰਮ ਇਹਨਾਂ ਦਾ ਨਾ। ਛਾਉਣ ਹੀ ਲਾਤਾ ਕੰਜਰ ਦੀ ਨੇ। ਚਲੋ ਕੋਈ ਗੱਲ ਨਹੀਂ, ਐਂ ਤਾਂ ਹੁੰਦਾ ਹੀ ਰਹਿੰਦਾ ਮਾੜਾ ਮੋਟਾ ਕੰਮ, ਛੋਟੇ ਮੋਟੇ ਹਾਦਸੇ ਤਾਂ don't worry. ਚਲੋ ਚੁਨੇ ਗੱਚੋ ਗਾਚੀ ਕਰਤੀ ਸਾਰੀ ਚੱਪਲ ਦੇਖੋ। ਤੇ ਰੰਗ ਲਾਇਆ ਹੁੰਦਾ। ਹਾਂਜੀ ਮੇਰੇ ਵੀਰੋ, ਨਾਲੇ ਜੀ ਹੋ ਗਈਆਂ ਓਕੇ ਦੀਆਂ ਰਿਪੋਰਟਾਂ। ਖੜ ਜਾ ਇੱਕ ਮਿੰਟ, ਕੈਮਰਾ ਸਾਫ਼ ਕਰਕੇ ਫਿਰ ਬਾਹਲੀ ਜਗ੍ਹਾ। ਭੈਣ ਚੋ ਵੀਡੀਓ ਲੱਗੀ ਨਹੀਂ ਸੀ ਯਾਰ, ਮੂੰਹ ਹੀ ਬੋਲਿਆ ਸੀ ਇੰਨੇ ਚਿਰ ਦਾ। ਇੱਕ ਮਿੰਟ ਰੁਕਿਓ, ਕੋਈ ਨਾ, ਉਹ ਕੈਮਰਾ ਸਾਫ਼ ਕਰਦੇ ਤੋਂ ਹੋ ਗਈ ਸੀਗੀ ਬ੍ਰੋ, ਵੀਡੀਓ ਕੱਟੀ ਗਈ ਸੀਗੀ। ਗੇਟ ਦਾ ਇੰਨਾ ਫਰਕ ਕਿਵੇਂ ਪਿਆ ਗੱਲ 'ਚ। ਚਲੋ, ਭੈਣ ਚੋ ਆਹ ਕੀ ਹੋ ਗਿਆ? ਚਲੋ ਕੋਈ ਨਾ। ਤੇ ਮੈਂ ਵੀ ਟੀਮ ਆਪਣੀ ਗਈ ਆ ਹਨਾ, ਤੇ ਉੱਭਰ ਗਿਆ ਹੁਣ ਘਰੇ। ਤੇ ਦਮਣੀ ਗਿਆ ਬਲਜੀਤ ਨਾਲ, ਉਹ ਜਿਹੜੇ ਤੜਕੇ ਲਿਆ ਸੀ ਇੰਜਣ ਚੱਕਣ ਨੂੰ ਹਨਾ, ਉਹ ਕੀ ਹੁੰਦੇ ਆ ਉਹ, ਕੁਝ ਵੀ ਲਾ ਲਓ ਯਾਰ, ਤੰਬੂ ਜਿਹਾ ਉਹ ਛੱਡਣ ਗਏ ਆ, ਮੁੱਕਦੀ ਗੱਲ ਹੈ। ਤੇ ਆਪਾਂ ਫਿਰ ਇਧਰੋਂ ਨੇ ਵਿਸਰਾਮ ਕਰਦੇ ਆਂ, ਨਹਾ ਧੋ ਕੇ ਥੱਕ ਗਏ ਤਾਂ ਕਰਕੇ। ਬਾਕੀ ਆਊਟਫਿਟ ਦੱਸੋ ਜੀ। ਹਾਂਜੀ, ਕਾਲੀ ਸ਼ਰਟ ਜੀ, ਚਿੱਟੀ ਪੈਂਟ, ਓਕੇ ਦੀਆਂ ਰਿਪੋਰਟਾਂ ਠੀਕ ਹੈ। ਤੇ ਬਸ ਉਹ ਆਪੇ ਛੱਡ ਆਉਣਗੇ, ਤੋਂ ਬਾਅਦ ਟਰੈਕਟਰ ਘਰੇ ਲਾ ਕੇ। ਤੇ ਹੁਣ ਕਰਗੇ ਕੀ ਯਾਰ, ਸਾਰੇ ਕੰਮ ਤਾਂ ਕਰਤੇ ਆਪਾਂ। ਚਲੋ ਵਧੀਆ, ਟਾਈਮ ਨਾਲ ਨਿਬੜੇ ਚੰਗੇ ਆ ਸਾਰੇ ਕੰਮ। ਉਹ ਮੁੰਡਿਆਂ ਨੇ ਮੈਟ ਮੂਟ ਪਾ ਤੇ ਪਿੰਜਰਿਆਂ 'ਚ, ਆ ਸਿਰਾ ਲਾ ਤੀ ਕਹਿੰਦੇ। ਕਿਆ ਬਾਤਾਂ ਨੇ, ਇਸ ਨੂੰ ਫਿਰ ਵਿਖਾਊਂਗਾ ਮੈਂ, ਕਿਹਾ ਪਹਿਲਾਂ ਦਮਣੀ ਦੀ ਵੀਡੀਓ ਦੇਖੋ ਜੀ, ਸਿਰਾ ਲਾਤੀ ਬਈ। ਲਓ ਜੀ, ਆ ਗਈ ਸਾਰੀ ਟੀਮ।
ਭੈਣ ਕੱਢਤੀ ਸਾਰੇ ਕੰਮ।
ਹਾਂਜੀ, ਕਾਹਦੀ ਓਏ?
ਸਾਰੇ ਚਾਰੇ ਹੈੱਡਫੋਨ ਲਾ ਦੇ ਨਹੀਂ।
ਜਾਣ ਕੇ ਰਲਾ ਤੇ।
ਹਾਂ, ਵੈਬ ਤਾਂ ਕਰਦਾ ਹੈ।
ਇਹ ਤਾਂ ਤੁਹਾਨੂੰ ਪਤਾ ਲੱਗ ਜੂਗਾ, ਇਹ ਖੋਲ ਕੇ ਪੱਟ ਕੇ ਵੇਖਣੇ ਪੈਣਗੇ, ਵਿੱਚ ਚੈਸੀ ਤੇ ਨੰਬਰ ਲਿਖਿਆ ਹੁੰਦਾ ਇਹਦੇ।
ਦੱਸ ਕੇ ਕੀ ਹੈ?
ਚੈਸੀ ਤੇ ਨੰਬਰ ਹੁੰਦਾ ਹੈ, ਉਹ ਪੱਟਣੇ ਪੈਣਗੇ।
ਰੰਗ ਪਛਾਣ ਗਿਆ ਮੈਂ।
ਕੀ ਪਛਾਣ ਗਿਆ?
ਮੈਂ ਪਛਾਣ ਗਿਆ ਬਸ।
ਰੰਗ ਰੰਗ ਬੈਂਗਣ ਦਾ ਭੈਣ ਦਾ।
ਮੇਰੇ ਵਾਲੇ ਮੈਲੇ ਹੀ ਆ, ਤੇਰੇ ਮੇਰੇ ਵਾਲੇ ਮੈਲੇ ਹੀ ਆ, ਤੇਰੇ ਵਾਲੇ ਨਵੇਂ ਆ। ਚੱਲੀ ਜਾਂਦੀ ਵੀਡੀਓ।
ਹਾਂਜੀ ਮੇਰੇ ਵੀਰੋ, ਆ ਗਈ ਜੀ ਇੱਧਰਲੇ ਘਰੇ, ਰੋਟੀ ਰੂਟੀ ਖਾ ਜਾਂਦੀ ਬ੍ਰੋ, ਤੇ ਲਾਈਟ ਵੀ ਆ ਗਈ। ਇੱਕ ਲਾਈਟ ਦਾ ਪਤਾ ਨਹੀਂ ਕੀ ਇਸ਼ੂ ਹੁੰਦਾ, ਸੁਬਾਹ, ਦੁਪਹਿਰੇ, ਸ਼ਾਮ ਕਦੋਂ ਫਿਰ ਕੱਟ ਲਾਈ ਰੱਖਦੇ ਲਾਈਟ ਵਾਲੇ। ਤੇ ਬਸ ਓਕੇ ਯਾਰ ਰਿਪੋਰਟਾਂ ਯਾਰ, ਕਬੂਤਰ ਕਬਾਤਰ ਸਭ ਤੁਹਾਨੂੰ ਪਤਾ ਹੀ ਆ, ਟਾਈਮ ਨਾਲ ਦਾਣਾ ਪਾਣੀ ਪਾ ਕੇ ਇਹ ਉਹ ਕਰਕੇ ਕਿਹੜੇ ਬਣਾਉਂਦੇ, ਜਿੰਦੇ ਕੁੰਡੇ ਲਾ ਕੇ ਤੇ ਚਾਬੀਆਂ ਜੇਬ ਚ ਆਪਣੀ ਚ।
ਹੋਰ ਬਸ ਕੁਛ ਨਹੀਂ, ਪਿੰਜਰੇ, ਛਤਰੀਆਂ, ਇਹ ਉਹ ਸਾਰਾ ਕੁਝ ਉਹ ਵੀ ਚੱਕ ਕੇ ਅੰਦਰ ਸਾਂਭਤਾ ਸਾਰਾ ਸਮਾਨ। ਤੇ ਚਲੋ ਕੱਲ ਨੂੰ ਦੇਖਦੇ ਆ ਨਾ ਕੀ ਬਣਦਾ। ਰਾਤ ਦੀ ਰਾਇ ਕਰੀ ਹੁੰਦੀ ਹੈ ਮਾੜੀ, ਜਦੋਂ ਦਿਨ ਚੜਿਆ ਉਦੋਂ ਹੀ ਪਤਾ ਲੱਗੂ ਕੀ ਕਰਨਾ। ਤੇ ਬਸ ਕਰਾਂ ਹੁਣ ਗੇਮ ਖੇਡ ਲਈ ਮਾੜੀ ਮੋਟੀ। ਨੈਟ ਮੁੱਕ ਗਿਆ ਜੀ। ਹਜੇ ਗੇਮ ਤਾਂ ਖੇਡਣੀ ਸਟਾਰਟ ਵੀ ਨਹੀਂ ਕੀਤੀ ਸੀ ਮੈਂ, ਪਹਿਲੇ ਹੀ ਕੰਮ ਕੜੇਚ ਹੋ ਗਿਆ। ਚਲੋ ਕੋਈ ਨਾ, 5G ਕੋਠੇ ਤੇ ਚੱਲਦਾ ਹੈ, ਕੋਠੇ ਤੇ ਜਾ ਕੇ 5G ਦਾ ਆਪਾਂ ਨੂੰ ਇੰਨਾ ਕੁ ਫਾਇਦਾ, ਜਦੋਂ ਨੈਟ ਮੁੱਕ ਜਾਂਦਾ ਨਾ ਵੀ ਉਦੋਂ ਬਾਅਦ ਰੀਚਾਰਜ ਆਪਦਾ ਆਪ ਕਰ ਸਕਦੇ ਆ। ਕੋਠੇ ਤੇ ਜਾਣਾ ਪਊਗਾ, 5G ਚੱਲੂ, ਗੂਗਲ ਪੇ ਤੋਂ ਰੀਚਾਰਜ ਕਰਕੇ ਵਾਪਸ ਮੁੜ ਆਵਾਂਗੇ। ਤੇ ਪਰ ਆਪਣਾ ਪਿੰਡ ਤੇ ਘਰ ਕਿ ਪਹਿਲੀ ਗੱਲ ਪਿੰਡ 'ਚ ਹੀ ਸਾਡੇ ਟਾਵਰ ਟੂਰ ਹੈ ਨਹੀਂ, ਉਹ ਪਾਸੇ ਜਾਣਾ। ਚਲ ਚੰਗੀ ਗੱਲ ਆਪਣੇ ਕਬੂਤਰਾਂ ਵਾਲੇ ਪਾਸੇ ਉਹਦਾ। ਤੇ ਨਹੀਂ ਜਿਵੇਂ ਤਕੜੇ ਪਿੰਡ ਹੋ ਗਏ, ਜਿਵੇਂ ਬਾਦਲ, ਲੰਬੀ ਜਾਂ ਹੋਰ ਸ਼ਹਿਰਾਂ ਨਾਲ ਲੱਗਦੇ ਆ ਕੋਈ ਵੱਡੇ ਪਿੰਡ ਵਧੀਆ, ਉੱਥੇ 5G ਦੀ ਰੇਂਜ ਫੁੱਲ ਆਉਂਦੀ ਹੈ ਯਾਰ ਬਈ, ਘਰੇ ਬੈਠੇ ਥੱਲੇ ਬੈਠਿਆਂ ਨੂੰ ਵੀ। ਇੱਥੇ ਭੈਣ ਚੋ ਥੱਲੇ ਰੇਂਜ ਹੁੰਦੀ, ਕੋਠੇ ਚੜ੍ਹਦੀ ਰੇਂਜ ਆ ਜਾਂਦੀ ਹੈ। ਇਹ ਕਿਹੜੀ ਕਿਤਾਬ ਚ ਲਿਖਿਆ ਆਪਣਾ ਕੋਠੇ ਤੇ ਬੈਠ ਕੇ ਜਾ ਕੇ ਯਾਰ? ਚਲੋ ਛੱਡੋ, ਰੀਚਾਰਜ ਕਰ ਲਿਆ ਮੁੱਤੇ ਜਾ ਕੇ।